ਆਪਾਂ ਜੀ Jakit ਦਾ border ਬਣਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਰੋਂਗ ਸਾਈਡ ਆ। ਇੱਕ ਵਾਰ ਮੈਂ ਰੋਂਗ ਸਾਈਡ ਵਾਲੀ ਸਿਲਾਈ ਬਣਾ ਲਾਂ ਅਤੇ ਫਿਰ ਤੁਹਾਨੂੰ ਰਾਈਟ ਸਾਈਡ ਤੋਂ ਦੱਸਦੀ ਹਾਂ ਵੀ ਇਹ ਡਿਜ਼ਾਈਨ, border ਦਾ design ਕਿੱਦਾਂ ਬਣਾਈ ਜਾਂਦਾ ਗਾ। Jakit ਦਾ design ਆ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਵਾਲਾ border ਆਪਾਂ ਬਣਾ ਰਹੇ ਹਾਂ, ਠੀਕ ਹੈ, ਚੈੱਕ ਕਰ ਸਕਦੇ ਹੋ। ਤਾਂ ਤੁਹਾਨੂੰ ਹੁਣ ਆਪਾਂ ਦੱਸਦੇ ਹਾਂ ਵੀ ਇਹ ਵਾਲਾ border ਜਿਹੜਾ ਕਿਸ ਤਰੀਕੇ ਨਾਲ ਬਣਾਇਆ ਜਾਂਦਾ ਗਾ। ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਠੀਕ ਹੈ। ਮੈਂ ਇਹ Jakit ਤਿਆਰ ਕਰ ਰਹੀ ਹਾਂ ਜੀ, ਠੀਕ ਹੈ। ਇਹਦੇ ਲਈ ਮੈਂ ਜਿਹੜੇ ਫੰਦੇ ਲੈਤੇ ਹੋਏ ਆ ਉਹ 30 ਮੇਰੇ ਜੋਟੇ ਆ, ਮਤਲਬ ਮੇਰੇ 60 ਕੁੰਡੇ ਮੈਂ ਰੱਖੇ ਹੋਏ ਆ, ਠੀਕ ਹੈ। ਇਸ ਸਾਈਡ ਮੈਂ ਬਟਨ ਪੱਟੀ ਬਣਾਈ ਹੋਈ ਹੈ, ਚੈੱਕ ਕਰ ਸਕਦੇ ਹੋ, ਠੀਕ ਹੈ। ਅਤੇ ਬਾਕੀ ਮੇਰਾ border ਦਾ design ਆ, ਦੇਖ ਸਕਦੇ ਹੋ। ਤਾਂ ਪਹਿਲਾਂ ਤੁਹਾਨੂੰ ਮੈਂ ਜਿਹੜੇ ਹੈਗੇ ਆ 7 ਫੰਦੇ ਆ ਮੇਰੇ ਬਟਨ ਪੱਟੀ ਦੇ ਆ, ਪਹਿਲਾਂ ਮੈਂ ਉਹ ਬੁਣ ਲੈਂਦੀ ਹਾਂ, ਫਿਰ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। 7 ਫੰਦੇ ਜਿਹੜੇ ਮੇਰੇ ਬਟਨ ਪੱਟੀ ਵਾਲੇ ਆ, ਉਹ ਮੈਂ ਉਲਟੇ ਉਲਟੇ ਬੁਣੂੰਗੀ, ਠੀਕ ਹੈ। ਇੱਕ ਮੈਂ ਐਕਸਟਰਾ ਰੱਖਿਆ ਹੋਇਆ ਬਟਨ ਪੱਟੀ ਤੋਂ ਬਾਅਦ ਸਿੱਧਾ ਉਹਨੂੰ ਬਟਨ ਪੱਟੀ ਨੂੰ ਬੇਸ ਦੇਣ ਵਾਸਤੇ, ਠੀਕ ਹੈ। ਹੁਣ ਇਸ ਤੋਂ ਬਾਅਦ ਇੱਥੋਂ design ਸਟਾਰਟ ਹੁੰਦਾ, ਚੈੱਕ ਕਰ ਸਕਦੇ ਹੋ, ਇੱਥੋਂ design ਸਟਾਰਟ ਹੁੰਦਾ border ਦਾ design. ਅਤੇ ਤੁਹਾਨੂੰ ਦੱਸਦੀ ਮੈਂ ਕਿੱਦਾਂ ਬਣਾਉਣਾ ਗਾ, ਠੀਕ ਹੈ। ਪਹਿਲਾਂ ਗਾ ਧਾਗਾ ਅੱਗੇ ਕਰਨਾ, 3 ਫੰਦੇ, ਇਹ 4 ਦੇ ਮਲਟੀਪਲਾਈ ਫੰਦਿਆਂ ਨਾਲ design ਪਊਗਾ ਜੀ, ਠੀਕ ਹੈ। ਇਹ border ਦਾ design ਹੈ, 4 ਦੇ ਮਲਟੀਪਲਾਈ ਫੰਦਿਆਂ ਨਾਲ ਇਹ design ਪਊਗਾ। ਧਾਗਾ ਅੱਗੇ ਕਰਕੇ 3 ਫੰਦੇ ਆਪਾਂ ਉਲਟੇ ਬੁਣਨੇ ਆ, 3 ਫੰਦੇ ਉਲਟੇ, ਠੀਕ ਹੈ। ਧਾਗਾ ਪਿੱਛੇ ਕਰਨਾ ਗਾ, ਇੱਕ ਫੰਦਾ ਆਪਾਂ ਸਿੱਧਾ ਮਤਲਬ ਧਾਗਾ ਪਿੱਛੇ ਕਰਕੇ ਬੁਣਨਾ ਨਹੀਂ, ਸਿਰਫ ਉਤਾਰਨਾ ਹੀ ਹੈ ਇਸ ਤਰੀਕੇ ਨਾਲ, ਠੀਕ ਹੈ। ਬੁਣਨਾ ਨਹੀਂ, ਉਤਾਰਨਾ ਹੀ ਹੈ। ਧਾਗਾ ਅੱਗੇ ਕਰਨਾ, 3 ਫੰਦੇ ਫੇਰ ਉਲਟੇ ਬੁਣਨੇ ਆ, 1 2 3। ਫੇਰ ਧਾਗਾ ਪਿੱਛੇ ਕਰਨਾ, ਇੱਕ ਫੰਦਾ ਬੁਣਨਾ ਨਹੀਂ, ਸਿਰਫ ਸਿੱਧਾ ਉਤਾਰਨਾ ਇਸ ਤਰੀਕੇ ਨਾਲ। ਧਾਗਾ ਫੇਰ ਅੱਗੇ ਕਰਨਾ, 3 ਫੰਦੇ ਉਲਟੇ ਬੁਣਨੇ ਆ, ਠੀਕ ਹੈ। ਅੱਗੇ ਧਾਗਾ ਪਿੱਛੇ ਕਰਨਾ, ਇੱਕ ਫੰਦਾ ਸਿੱਧਾ ਉਤਾਰਨਾ। ਸਿਰਫ ਇਹੀ design ਹੈ, 4 ਦਾ ਹੀ 4 ਆਪਣੇ ਫੰਦਿਆਂ ਦਾ design ਹੈ। 3 ਫੰਦੇ ਉਲਟੇ ਬੁਣਨੇ ਆ, ਧਾਗਾ ਪਿੱਛੇ ਕਰਨਾ, ਫੋਕਾ ਉਤਾਰਨਾ, ਫਿਰ ਧਾਗਾ ਅੱਗੇ ਲੈ ਕੇ ਆਉਣਾ, ਬਸ ਇਹੀ ਸਿੰਪਲ ਜਿਹਾ design ਹੈ, ਠੀਕ ਹੈ। ਬਾਰ-ਬਾਰ ਇਹੀ ਰਿਪੀਟ ਹੋਊਗਾ, ਤੁਸੀਂ ਚੈੱਕ ਕਰ ਸਕਦੇ ਹੋ। 3 ਫੰਦੇ ਉਲਟੇ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ ਇਸ ਤਰੀਕੇ ਨਾਲ, ਫੇਰ ਧਾਗਾ ਅੱਗੇ ਕਰਨਾ, 3 ਫੰਦੇ ਉਲਟੇ, ਠੀਕ ਹੈ। ਧਾਗਾ ਪਿੱਛੇ ਕਰਨਾ, ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, 3 ਫੰਦੇ ਫੇਰ ਉਲਟੇ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, 3 ਫੰਦੇ ਉਲਟੇ, ਠੀਕ ਹੈ। ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, 3 ਫੰਦੇ ਉਲਟੇ।
ਇਸੇ ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾਉਣਾ ਬਸ, ਠੀਕ ਹੈ। ਜਦੋਂ ਇੱਕ ਫੰਦਾ ਸਿੰਪਲ ਉਤਾਰਨਾ ਨਾ, ਉਦੋਂ ਧਾਗਾ ਪਿੱਛੇ ਕਰਨਾ, ਫੇਰ ਉਤਾਰਨਾ। ਧਾਗਾ ਅੱਗੇ ਕਰਨਾ, ਤਿੰਨ ਫੰਦੇ ਉਲਟੇ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਤਿੰਨ ਫੰਦੇ ਉਲਟੇ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, ਤਿੰਨ ਫੰਦੇ ਫੇਰ ਉਲਟੇ, ਠੀਕ ਹੈ। ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, ਤਿੰਨ ਫੰਦੇ ਫੇਰ ਉਲਟੇ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ। ਤਿੰਨ ਫੰਦੇ ਤਾਂ ਆਪਣੇ ਡਿਜ਼ਾਈਨ ਵਾਲੇ ਹੀ ਉਲਟੇ ਹੋ ਗਏ, ਠੀਕ ਹੈ। ਲਾਸਟ 'ਤੇ ਇੱਕ ਐਕਸਟਰਾ ਰੱਖਿਆ, ਉਹ ਵੀ ਆਪਾਂ ਉਲਟਾ ਬੁਣ ਲੈਣਾ, ਠੀਕ ਹੈ। ਇਸ ਤੋਂ ਬਾਅਦ ਆ ਗਈ ਰੋਂਗ ਸਾਈਡ ਵਾਲੀ ਸਿਲਾਈ। ਰੋਂਗ ਸਾਈਡ ਵਾਲੀ ਸਿਲਾਈ 'ਚ ਕੀ ਕਰਨਾ ਗਾ, ਜਿਹੜਾ ਫੰਦਾ ਆਪਣਾ ਬਿਨਾਂ ਬੁਣੇ ਉਤਾਰਿਆ ਹੋਇਆ ਸੀਗਾ, ਠੀਕ ਹੈ, ਉਹ ਫੰਦਾ ਆਪਣਾ ਅਤੇ ਜਦੋਂ ਤਿੰਨ ਫੰਦੇ ਉਲਟੇ ਬੁਣਾਂਗੇ ਉਹ 'ਚ ਸੈਂਟਰ 'ਚ ਆਉਣਾ ਚਾਹੀਦਾ ਗਾ। ਤੁਸੀਂ ਦੇਖ ਸਕਦੇ ਹੋ ਉਹ ਫੰਦਾ ਆ ਪਿਆ, ਠੀਕ ਹੈ। ਤਾਂ 1 2 3, ਇਹ ਆਪਾਂ ਤਿੰਨ ਫੰਦੇ ਉਲਟੇ ਬੁਣਾਂਗੇ। ਉਦੋਂ ਪਹਿਲਾਂ ਵਾਲੇ ਤਿੰਨ ਜਿਹੜੇ ਹੈਗੇ ਆ ਉਹ ਵੈਸੇ ਐਕਸਟਰਾ ਉਲਟੇ ਬੁਣ ਲੈਣੇ ਆ। 1 2 3। ਹੁਣ ਡਿਜ਼ਾਈਨ ਆਪਣਾ ਇੱਥੋਂ ਸਟਾਰਟ ਹੋਊਗਾ, ਠੀਕ ਹੈ, ਕਿਉਂਕਿ ਆਹ ਜਿਹੜਾ ਪਿੱਛੋਂ ਆਪਾਂ ਸਿੱਧਾ ਫੋਕਾ ਉਤਾਰਿਆ ਸੀ, ਬੁਣਿਆ ਨਹੀਂ ਸੀਗਾ, ਠੀਕ ਹੈ, ਉੱਥੋਂ ਇਹ ਡਿਜ਼ਾਈਨਸ ਉਹ ਸੈਂਟਰ 'ਚ ਆਉਣਾ ਚਾਹੀਦਾ, ਠੀਕ ਹੈ। ਡਿਜ਼ਾਈਨ ਆਪਣਾ ਇੱਥੋਂ ਸਟਾਰਟ ਹੁੰਦਾ ਗਾ। ਤਿੰਨ ਫੰਦੇ ਉਲਟੇ, ਠੀਕ ਹੈ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ, ਧਾਗਾ ਅੱਗੇ ਕਰਨਾ, ਤਿੰਨ ਫੰਦੇ ਉਲਟੇ, ਠੀਕ ਹੈ, ਧਾਗਾ ਪਿੱਛੇ ਕਰਨਾ, ਇੱਕ ਫੰਦਾ ਬਿਨਾਂ ਬੁਣੇ ਉਤਾਰਨਾ।